ਇੱਕ ਇੱਕ ਚ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10, 5-5 ਕਿਲੋ ਦੀ ਇੱਕ। ਸ਼ਰਮਾ ਜੀ?
ਲਗਭਗ 5.5।
5.5, 5, 5.5 ਹੈ ਨਾ? ਇਹ 10-10 ਇੱਕ ਚ ਹੈ।
ਹਾਂ, 5-5 ਕਿਲੋ ਵਾਲੇ ਸਰ।
ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ,
ਸਿਹਤ ਵਿਭਾਗ ਦੇ ਧਾਕੜ ਅਫਸਰ ਡਾਕਟਰ ਲਖਬੀਰ ਸਿੰਘ ਨੇ ਮੁੜ ਤੋਂ ਨਕਲੀ ਪਨੀਰ ਦਾ ਪਰਦਾਫਾਸ਼ ਕੀਤਾ ਹੈ। ਜੀ ਹਾਂ, ਇਹ ਗੱਡੀ 'ਚ ਕਥਿਤ ਤੌਰ ਤੇ ਨਕਲੀ ਪਨੀਰ ਭਰਿਆ ਹੋਇਆ ਹੈ, ਜੋ ਤੁਹਾਡੇ ਅਤੇ ਤੁਹਾਡੇ ਬੱਚਿਆਂ ਲਈ ਜ਼ਹਿਰ ਤੋਂ ਘੱਟ ਨਹੀਂ। ਡਾਕਟਰ ਲਖਬੀਰ ਸਿੰਘ ਅਤੇ ਉਹਨਾਂ ਦੀ ਟੀਮ ਨੇ ਗੁਰਦਾਸਪੁਰ ਅਤੇ ਹੁਸ਼ਿਆਰਪੁਰ ਜ਼ਿਲ੍ਹੇ ਦੀ ਹੱਦ ਤੇ ਪੈਂਦੇ ਨੌਸ਼ਹਿਰਾ ਪੱਤਣ ਕੋਲ ਨਾਕੇਬੰਦੀ ਦੌਰਾਨ ਇਹ ਪਨੀਰ ਬਰਾਮਦ ਕੀਤਾ ਹੈ।
ਇੱਕ ਇੱਕ ਚ ਕਿੰਨੀਆਂ ਰੱਖੀਆਂ?
10-10।
ਇੱਕ ਇੱਕ ਚ 10-10, 5-5 ਕਿਲੋ ਦੀ ਇੱਕ। ਸ਼ਰਮਾ ਜੀ?
ਲਗਭਗ 5.5 ਕਿਲੋ।
5.5, 5, 5.5 ਹੈ ਨਾ? ਇਹ 10-10 ਇੱਕ ਚ ਹੈ।
ਹਾਂ, 5-5 ਕਿਲੋ ਵਾਲੇ ਸਰ।
ਤੁਹਾਡੇ ਜਿਹੜੇ ਇਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਬਣਾਉਂਦੇ ਆ।
ਸਰ,
ਇੱਧਰ ਆਓ। ਇਹ ਪਨੀਰ ਕਿੱਥੇ ਬਣਦਾ ਗੁਰਦਾਸਪੁਰ?
ਮੱਲੋਵਾਲ ਬਣਦਾ।
ਮੱਲੋਵਾਲ। ਜਰਾ ਉੱਚੀ ਬੋਲ ਕੇ ਦੱਸਣਾ ਮੈਨੂੰ, ਥੋੜਾ ਸੁਣਦਾ ਉੱਚੀ ਆ।
ਅੱਛਾ, ਮੱਲੋਵਾਲ ਬਣਦਾ।
ਕੀ ਨਾਂ ਆ ਤੁਹਾਡਾ?
ਮੇਰਾ ਓਂਕਾਰ ਸ਼ਰਮਾ।
ਓਂਕਾਰ ਸ਼ਰਮਾ ਜੀ।
ਹਾਂਜੀ।
ਮੱਲੋਵਾਲ ਕਿੱਥੇ ਕੁ ਹੈਗਾ ਇਹ ਲੋਕੇਸ਼ਨ? ਅੱਛਾ, ਕਿਸ ਰੇਟ ਤੇ ਪਨੀਰ ਵੇਚਣਾ ਇਹ, ਕਿਸ ਰੇਟ ਤੇ ਦੇਣਾ? ਅਸਲ ਸਹੀ ਦੱਸਣਾ ਮੈਨੂੰ।
250।
250 ਰੁਪਏ।
ਡਾਕਟਰ ਲਖਬੀਰ ਸਿੰਘ ਮੁਤਾਬਕ ਗੱਡੀ 'ਚ ਲਿਆਂਦੇ ਜਾ ਰਹੇ ਪਨੀਰ ਦਾ ਵਜ਼ਨ ਲਗਭਗ 5 ਕੁਇੰਟਲ ਹੈ, ਜਿਸ 'ਚ ਕੈਮੀਕਲ ਆਦਿ ਮਿਲਾ ਕੇ ਬਾਜ਼ਾਰਾਂ 'ਚ ਭੇਜਿਆ ਜਾ ਰਿਹਾ ਹੈ, ਜਦਕਿ ਫੜਿਆ ਗਿਆ ਪਨੀਰ ਹਰਿਆਣਾ ਅਤੇ ਪੰਜਾਬ ਦੇ ਕਈ ਇਲਾਕਿਆਂ 'ਚ ਸਪਲਾਈ ਕੀਤਾ ਜਾਣਾ ਸੀ।
ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ 10 ਆ, ਪਰ ਮੈਨੂੰ ਇਹ 10 ਨਹੀਂ, ਮੈਨੂੰ 10 ਤੋਂ ਜ਼ਿਆਦਾ ਲੱਗਦੇ।
ਅੱਛਾ ਜੀ।
10 ਨਹੀਂ ਹੈਗੇ। ਇੱਕ 5, 5.5 ਕਿਲੋ ਦਾ ਇਹ ਕਹਿੰਦਾ, ਜਿਹੜਾ ਉਹ ਪਨੀਰ ਦਾ ਇੱਕ, ਉਹ ਦੇਖੀ ਨਾ ਥੱਪੀ ਜਿਹੀ ਬਣਾਈ ਹੋਈ। ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ। ਇਹ ਬਰਫ਼ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ। ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ਼ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਹੀ ਨਹੀਂ ਨਾ। ਹਾਂ। ਹੈ ਨਾ? ਤੇ
ਇਹ ਸਪਲਾਈ ਕਿੱਥੇ ਕਿੱਥੇ ਕਰਨੀ ਤਾਂ?
ਇਹ ਸਪਲਾਈ ਕਹਿ ਰਿਹਾ ਵੀ ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ, ਤੇ ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ। ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ।
ਠੀਕ ਹੈ।
ਸਾਰੇ ਟੈਸਟ ਵਾਸਤੇ ਭੇਜਾਂਗੇ। ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਤੇ ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪਨੀਰ?
ਮੋਟਾ ਜਿਹਾ ਹਿਸਾਬ ਜੋ ਇਹਦੇ ਮੁਤਾਬਕ ਇਹ ਕਹਿੰਦੇ ਆ ਮੈਂ ਇਹ ਚਾਹੁੰਦਾ ਵੀ ਇੱਕ ਜਿਹੜੀ ਬਾਕਸ ਖਾਲੀ ਕਰਾ ਲਈਏ, ਸਾਨੂੰ ਅੰਦਾਜ਼ਾ ਲੱਗ ਜਾਊਗਾ।
ਇੱਕ ਵਾਰੀ ਪਤਾ ਲੱਗ ਜੂਗਾ ਕਿੰਨਾ।
ਇੱਕ ਚੋਂ ਸਾਰਾ ਕੱਢ ਲਈਏ। ਸ਼ਰਮਾ ਜੀ, ਇੱਕ ਡੱਬੇ 'ਚ ਹੈਗਾ ਘੱਟੋ ਘੱਟ 60 ਕੁ ਹੈਗਾ। ਤੇ ਉਹ 60 ਕਿਲੋ ਪਨੀਰ ਆ, 8 ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ। ਤੇ ਜੇ 60 ਕਿਲੋ 8 6 48 ਤੇ 5 ਕੁਇੰਟਲ ਦੇ ਕਰੀਬ, 4.75 ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਸਿਹਤ ਅਫਸਰ ਡਾਕਟਰ ਲਖਵੀਰ ਸਿੰਘ ਅਨੁਸਾਰ ਇਹ ਪਨੀਰ 200 ਤੋਂ 250 ਰੁਪਏ ਕਿਲੋ ਤੱਕ ਬਾਜ਼ਾਰ 'ਚ ਵੇਚਿਆ ਜਾ ਰਿਹਾ ਹੈ, ਪਰ ਜੇਕਰ ਗੌਰ ਕੀਤੀ ਜਾਵੇ ਤਾਂ ਸਹੀ ਪਨੀਰ ਦੀ ਲਾਗਤ ਹੀ 300 ਰੁਪਏ ਪ੍ਰਤੀ ਕਿਲੋ ਤੱਕ ਆਉਂਦੀ ਹੈ। ਇਸ ਲਈ ਸਾਫ਼ ਤੌਰ ਤੇ ਕਿਹਾ ਜਾ ਸਕਦਾ ਹੈ ਕਿ 200 ਰੁਪਏ ਵਿੱਚ ਵੇਚਿਆ ਜਾ ਰਿਹਾ ਇਹ ਪਨੀਰ ਖਾਣਯੋਗ ਹੈ ਹੀ ਨਹੀਂ।
ਤੇ ਕਿਉਂਕਿ ਹੁਣ ਤੁਸੀਂ ਲਾਓ ਇੱਕ ਡਰਾਈਵਰ ਦਾ ਖਰਚਾ ਹਨਾ, ਇਹਦਾ ਸ਼ਰਮਾ ਜੀ ਵੀ ਤੁਰੇ ਇੱਕ ਬੰਦਾ, ਇਹਦੀ ਤਨਖਾਹ ਹੋਈ ਆ, ਗੱਡੀ ਦਾ ਖਰਚਾ, ਸਾਰਾ ਖਰਚਾ ਲਾ ਕੇ ਤੁਸੀਂ ਇਹ ਖਰਚੇ ਕੱਢ ਕੇ ਦੇਖੋ ਵੀ ਇਹ ਜਿਹੜਾ ਪਨੀਰ ਆ, ਫਿਰ ਇਹਦੇ ਪਨੀਰ ਚੋਂ ਇਹਨਾਂ ਨੂੰ ਪ੍ਰੋਫਿਟ ਕਿੰਨਾ ਕੱਢਣਗੇ, ਪੁੱਗੂਗਾ ਕਿੰਨੇ ਦਾ ਜੇ ਸਾਰੇ ਖਰਚੇ ਲਾਓਗੇ। ਮਤਲਬ ਮੇਰੇ ਖਿਆਲ ਨਾਲ ਇਹ 150 ਰੁਪਏ ਕਿਲੋ ਪਨੀਰ ਜਿਹੜਾ ਇਹਨੂੰ ਪਿਆ ਹੋਊਗਾ ਤਾਂ ਜਾ ਕੇ ਇਹ ਅੱਗੇ ਸੇਲ ਲਈ ਤੁਰੂਗਾ ਬੰਦਾ। ਠੀਕ ਹੈ ਨਾ, ਉਹਦੇ ਚ ਫੈਟ ਕੰਟੈਂਟ ਬਹੁਤ ਜ਼ਿਆਦਾ ਹੁੰਦਾ, ਫਰਕ ਇੱਥੇ ਹੀ ਪੈ ਜਾਂਦਾ। ਕਿਉਂਕਿ ਜਿਹੜਾ ਕਰੀਮ ਲਾ ਲੈਣੀ ਜੋ ਤਜਰਬਾ ਜੋ ਕੰਮ ਦੀ ਚੀਜ਼ ਜਾਂ ਜਾਨੀ ਸਸਤਾ ਪੁੱਗਦਾ ਤਾਂ ਹੀ ਦਿੰਦੇ ਨਾ। ਪੁੱਗਦਾ ਇਸ ਕਰਕੇ ਕਿਉਂਕਿ ਮਿਆਰੀ ਨਹੀਂ ਹੈਗਾ, ਸਬ ਸਟੈਂਡਰਡ।
ਉਹ ਤਾਂ ਆਪ ਹੀ ਮੰਨੇ ਨੇ ਕਿ ਫੈਟ ਥੋੜੀ ਲਾਉਣੀ ਪੈਂਦੀ।
ਹਾਂਜੀ ਹਾਂਜੀ, ਮਤਲਬ ਗੱਲ ਤਾਂ ਇਹੀ ਹੈ ਨਾ, ਸ਼ੱਕੀ ਕਿਉਂ? ਸ਼ੱਕੀ ਹੈ ਪਨੀਰ ਵੈਸੇ। ਸ਼ੱਕੀ ਤਾਂ ਹੁਣ ਤਾਂ ਮੇਰਾ ਖਿਆਲ ਆ ਸ਼ੱਕ ਸ਼ੁੱਕ ਦੀ ਗੱਲ ਨਹੀਂ ਰਹੀ। ਉਹ ਤਾਂ ਲੈਬੋਰੇਟਰੀ ਤਾਂ ਬਾਅਦ ਚ ਦੇਖਾਂਗੇ, ਪਹਿਲਾਂ ਤਾਂ ਉਹ ਆਪ ਹੀ ਉਹਨਾਂ ਦੀ ਸਟੇਟਮੈਂਟ ਮੁਤਾਬਕ ਹੀ ਹੋ ਗਿਆ ਵੀ ਸ਼ੱਕ ਦੇ ਘੇਰੇ 'ਚ ਹੀ ਹੋ ਜਾਏਗਾ ਸਰ। ਉਹ ਜਦੋਂ ਪੁੱਗ ਹੀ ਨਹੀਂ ਸਕਦਾ ਪਨੀਰ। ਇਹਦਾ ਮਤਲਬ ਤੁਸੀਂ ਵਿੱਚੋਂ ਕੱਢ ਲਿਆ।
ਠੀਕ ਹੈ, ਤੇ ਹੁਣ ਸੈਂਪਲਿੰਗ ਕਰ ਰਹੇ ਹੋ ਫਿਰ ਹੁਣ ਤੁਸੀਂ?
ਹਾਂਜੀ, ਸੈਂਪਲ ਅਲੱਗ-ਅਲੱਗ ਲੈ ਲਏ ਆ।
ਹਾਂ।
ਚਾਰ ਸੈਂਪਲ ਲਵਾਂਗੇ ਅਲੱਗ-ਅਲੱਗ।
ਹਾਂ।
ਹਾਂਜੀ, ਰੈਂਡਮ ਚੈੱਕ ਸੈਂਪਲ ਕਰਾਂਗੇ, ਉਹਦੀ ਟੈਸਟਿੰਗ ਕਰਾਵਾਂਗੇ। ਹਾਈਜੀਨ ਦਾ ਇਹਨੇ ਖਿਆਲ ਨਹੀਂ ਰੱਖਿਆ ਕਿਉਂਕਿ ਫੈਕਟਰੀ ਦੀ ਬਰਫ਼ ਆ। ਆਹ ਜਿਹੜੀ ਚੀਜ਼ ਆਹ ਆ, ਇਹਦੇ ਵਿੱਚੋਂ ਕਿਹੜਾ ਬੈਰੀਅਰ ਥੋੜ੍ਹਾ ਹੈਗਾ ਕੋਈ, ਇਹ ਪਾਣੀ ਇਹਦੇ ਵਿੱਚ ਨਹੀਂ ਜਾਊਗਾ। ਆਹ ਤਾਂ ਮੰਨ ਸਕਦੇ ਵੀ ਪਾਣੀ ਨਹੀਂ ਜਾਊਗਾ, ਇਹਦੇ 'ਚ ਤਾਂ ਪਾਣੀ ਸਮਾਉਣਾ ਹੈ ਸਾਰਾ। ਔਰ ਉਹ ਬਰਫ਼ ਜਿਹੜੀ ਆ ਉਹ ਡਾਇਰੈਕਟ ਠੰਡਾ ਟੈਂਪਰੇਚਰ ਰੱਖਣ ਵਾਸਤੇ ਆ, ਪਰ ਉਹ ਡਾਇਰੈਕਟ ਇਹਦੇ ਵਿੱਚ ਨਹੀਂ ਜਾਣੀ ਚਾਹੀਦੀ, ਉਹਦਾ ਪਾਣੀ ਨਹੀਂ ਇਹਦੇ ਵਿੱਚ ਜਾਣਾ। ਉਹ ਕਿਉਂਕਿ ਉਹ ਖਾਣ ਵਾਲੀ ਬਰਫ਼ ਉਹ ਹੈ ਹੀ ਨਹੀਂ।
ਜਦਕਿ ਪਨੀਰ ਲੈ ਕੇ ਜਾ ਰਹੇ ਵਿਅਕਤੀ ਮੁਤਾਬਕ ਇਹ ਪਨੀਰ ਗੁਰਦਾਸਪੁਰ ਦੇ ਪਿੰਡ ਪੰਡੋਰੀ ਮਹੰਤਾ ਨੇੜੇ ਲੱਗੀ ਇੱਕ ਫੈਕਟਰੀ 'ਚ ਤਿਆਰ ਹੋਇਆ ਹੈ ਅਤੇ ਉਹ ਸਿਰਫ ਮਾਲ ਸਪਲਾਈ ਕਰਨ ਆਇਆ ਸੀ।
ਸਹੀ ਨਹੀਂ ਹੁੰਦਾ ਜਿਹਦਾ ਪਨੀਰ ਬਣਦਾ।
ਸਰ, ਦੁੱਧ ਦਾ ਹੀ ਬਣ ਗਿਆ ਸਰ।
ਹਾਂ, ਇਹ ਕਿੰਨੇ ਚਿਰ ਤੋਂ ਸਪਲਾਈ ਕਰ ਰਹੇ ਹੋ ਤੁਸੀਂ?
ਮੈਨੂੰ ਤਾਂ ਸਰ 6-7 ਮਹੀਨੇ ਹੀ ਹੋਏ ਆ।
ਤੁਹਾਡੀ ਡਿਊਟੀ ਸਿਰਫ ਸਪਲਾਈ ਕਰਨ ਤੇ ਹੈ?
ਹਾਂਜੀ।
ਇਹ ਕਿੱਥੇ ਕਿੱਥੇ ਸਪਲਾਈ ਕਰਨਾ ਤੁਸੀਂ?
ਇਹ ਹਰਿਆਣਾ ਭੁੰਗਾ ਕਰਨਾ, ਇਹ ਜਲੰਧਰ ਕਰਨਾ ਬਸ।
ਜਲੰਧਰ ਕਰਨਾ।
ਹਾਂਜੀ।
ਦੱਸ ਸਕਦੇ ਹੋ ਵੀ ਕਿਹੜੀ ਕਿਹੜੀ ਜਗ੍ਹਾ ਤੇ ਕਰਨਾ ਤੁਸੀਂ?
ਕੋਈ ਦੱਸ ਸਕਦੇ ਹੋ ਵੀ ਕਿੱਥੇ ਕਿੱਥੇ ਕਰਨਾ ਤੁਸੀਂ?
ਸਰ, ਕੀ ਦੱਸਾਂ?
ਹਾਂ, ਨਹੀਂ, ਤੁਸੀਂ ਘਬਰਾਓ ਨਾ।
ਜਿਹਦੇ ਜਿਹਦੇ ਨਹੀਂ ਨਹੀਂ, ਘਬਰਾਉਣ ਵਾਲੀ ਸਰ ਕੋਈ ਗੱਲ ਨਹੀਂ।
ਮਤਲਬ ਜੇ ਹਾਂ ਤੁਸੀਂ ਜੇ ਬਿਲਕੁਲ ਠੀਕ ਹੈ ਤੇ ਫਿਰ ਘਬਰਾਉਣ ਵਾਲੀ ਕੋਈ
ਨਹੀਂ ਨਹੀਂ,
ਉਹ
ਗੱਲ ਨਹੀਂ।
ਘਬਰਾਉਣ ਵਾਲੀ ਕੋਈ ਗੱਲ ਨਹੀਂ।
ਤਾਂ ਫਿਰ ਉਹ ਸੈਂਪਲਾਂ 'ਚ ਸਾਫ਼ ਹੋ ਜਾਊਗਾ, ਉਹ ਤਾਂ ਕੋਈ
ਰੇਟ ਪੁੱਛਿਓ ਕੀ ਰੇਟ ਤੇ ਕਿੱਦਾਂ ਚੱਲਦਾ,
ਉਹ ਨਹੀਂ, ਉਹ ਸੈਂਪਲਾਂ 'ਚ ਸਾਫ਼ ਹੋ ਜਾਣਾ।
ਉਹ ਤਾਂ ਸੈਂਪਲ ਹੀ ਭਰਿਆ ਨਾ, ਉਹ ਤਾਂ ਤੁਹਾਨੂੰ ਕੋਈ ਡਾਊਟ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ।
ਤੁਹਾਡਾ ਕਿੱਦਾਂ ਖਰਚਾ ਚੱਲਦਾ?
ਕਿੰਨਾ ਕੁ ਦੁੱਧ ਸ਼ਰਮਾ ਜੀ ਆਉਂਦਾ ਉੱਥੇ? ਕਿੱਥੋਂ ਦੁੱਧ ਆਉਂਦਾ ਤੁਹਾਡੇ ਕੋਲ?
ਸਰ, ਅਸੀਂ ਕਲੈਕਸ਼ਨ ਸੈਂਟਰ ਖੋਲ੍ਹਿਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਦੁੱਧ ਆਉਂਦਾ ਜੀ ਉੱਥੇ?
ਨਹੀਂ, ਉੱਥੇ ਇੱਕ ਸੈਂਟਰ ਤੇ 11-12 ਕੁਇੰਟਲ ਤੇ ਹੁੰਦਾ ਹੀ ਆ ਸਰ।
ਤੇ ਇਹ ਕਿੰਨੇ ਕੁ ਰੁਪਏ ਦਾ ਤੁਸੀਂ ਕਿਲੋ ਵੇਚਣਾ ਜੀ ਅੱਗੇ ਇਹ?
250 ਰੁਪਈਆ ਵੇਚਣਾ ਸਰ।
ਇਹ 250 ਤੁਸੀਂ ਵੇਚਣਾ ਕਿਲੋ।
ਹਾਂਜੀ।
ਤੇ ਕਿੰਨਾ ਪਨੀਰ ਲੈ ਕੇ ਚੱਲੇ ਹੋ ਜੀ?
ਇਹ ਲਗਭਗ ਹੋਣਾ ਜੀ 3.5 4 ਦੇ ਵਿੱਚ ਹੋਣਾ।
ਕੁਇੰਟਲ?
ਹਾਂਜੀ, ਪਰ ਅਸੀਂ ਇਹ ਤੋਲ ਕੇ ਨਹੀਂ ਲਿਆਂਦਾ, ਉਹਨਾਂ ਨੇ ਤੋਲਿਆ, ਸਾਨੂੰ ਪਤਾ ਨਹੀਂ ਕੀ ਪ੍ਰੋਪਰ ਕਿੰਨਾ।
ਜਿਨ੍ਹਾਂ ਨੇ ਮਾਲਕਾਂ ਨੇ।
ਉਧਰ ਫੂਡ ਟੀਮ ਵੱਲੋਂ 3 ਸੈਂਪਲ ਲੈ ਕੇ ਖਰੜ ਲੈਬੋਰਟਰੀ ਨੂੰ ਭੇਜੇ ਗਏ ਨੇ, ਪਰ ਇਹ ਸਾਫ਼ ਹੈ ਕਿ ਇਹ ਸੈਂਪਲ ਪਾਸ ਨਹੀਂ ਹੋ ਸਕਦੇ। ਸਿਹਤ ਅਫਸਰ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ 150 ਰੁਪਏ ਬਚਾਉਣ ਦੇ ਲਾਲਚ 'ਚ ਆਪਣੀ ਸਿਹਤ ਨਾਲ ਖਿਲਵਾੜ ਨਾ ਕੀਤਾ ਜਾਵੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.